ਮਿਸ ਸੰਤਰਾ, ਇੱਕ ਵਾਰ ਮੈਂ ਨੋਟਿਸ ਮੈਂ ਸੋਚ ਕੇ ਕਰੂੰਗੀ। ਦੁਬਾਰਾ ਡਿਸਟਰਬ ਕੀਤਾ।
ਕੀ ਨਾਮ ਹੈ ਜੀ?
ਹਰਵਿੰਦਰ ਕੌਰ ਸਰ।
ਕਿੱਥੇ ਰਹਿੰਦੇ ਹੋ?
ਬਲਵੇੜੇ ਸਰ।
ਕੀ ਮਾਮਲਾ ਹੈ ਇੱਥੇ? ਕੀ ਕਰਨਾ ਹੈ? ਕਿ ਮਾਮਲੇ ਚ ਆਏ ਹੋ ਥਾਣੇ?
ਸਰ, ਮੈਂ ਸਕੂਲ 'ਚ ਲੱਗੀ ਹੋਈ ਹਾਂ, ਕੈਂਟਰੀ ਡੇ ਸਕੂਲ ਆ ਬਲਵੇੜੇ। 3 ਸਾਲ ਹੋ ਗਏ ਸਰ ਲੱਗੇ ਨੂੰ ਮੈਨੂੰ ਉੱਥੇ। ਤੇ ਮੈਨੂੰ ਘਰ ਵੀ ਕੰਮ ਕਰਾਉਣ ਲਈ ਬੁਲਾਉਂਦੇ ਸੀ ਸਰ, ਵੀ ਇੱਕ ਦੋ ਵਾਰ ਮੈਂ ਗਈ ਆ, ਵੀ ਘਰੇ ਬੁਲਾ ਕੇ ਸ਼ੋਸ਼ਣ ਕਰਦੇ ਸੀਗੇ, ਵੀ ਤੰਗ ਕਰਦੇ ਸੀਗੇ। ਤੇ ਸਰ ਵੀ ਮੈਂ ਇੱਕ ਦਿਨ ਜਵਾਬ ਦਿੱਤਾ, ਮੈਮ ਕੋਲ ਫੋਨ ਭੇਜਿਆ ਉਹਨਾਂ ਨੇ, ਸੋਨੀ ਮੈਮ ਨੂੰ ਫੋਨ ਕੀਤਾ ਵੀ ਹਰਵਿੰਦਰ ਜੀ ਨੂੰ ਘਰੇ ਭੇਜ ਦਿਓ, ਮੈਂ ਜਵਾਬ ਦਿੱਤਾ। ਤਾਂ ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਧੱਕੇ ਮਾਰ ਕੇ ਮਿਸਬਿਹੇਵ ਕੀਤਾ, ਕਹਿੰਦੇ ਵੀ ਚਲੀ ਜਾ ਇੱਥੋਂ। ਮੈਂ ਕਿਹਾ ਸਰ ਮੇਰੀ ਸੈਲਰੀ ਦਿਓ, ਵੀ ਮੈਨੂੰ ਹਿਸਾਬ ਕਰੋ ਮੇਰਾ, ਮੈਂ ਚਲੀ ਜਾਂਦੀ ਆ। ਕਹਿੰਦੇ ਕੋਈ ਨਾ ਦਿੰਨੇ ਆ ਤੇਰੀ ਸੈਲਰੀ। ਸਰ ਮੈਂ 1 ਘੰਟਾ ਲਗਾਤਾਰ ਖੜੀ ਰਹੀ ਇੱਕ ਲੱਤ ਦੇ ਭਾਰ ਸਰ, ਵੀ ਇੱਕ ਲੱਤ ਦੇ ਭਾਰ ਸਮਝ ਲਓ, ਮੈਂ ਘੰਟਾ ਮਿੰਨਤਾਂ ਕਰਦੀ ਰਹੀ ਵੀ ਸਰ ਮੇਰੀ ਸੈਲਰੀ ਦਿਓ, ਸਰ ਮੇਰੀ ਸੈਲਰੀ ਦਿਓ। ਵੀ ਕਹਿੰਦੇ ਅਸੀਂ ਨਹੀਂ ਦੇਣੀ ਹੈਗੀ। ਮੈਨੂੰ ਐਵੇਂ ਖੜੇ ਖੜਾ ਹੀ ਮੈਂ ਘਰੇ ਚਲੇ ਗਏ ਛੱਡ ਕੇ। 5 ਮਿੰਟ 15 ਮਿੰਟ ਬਾਅਦ ਫੇਰ ਆਇਆ ਵਾਪਸ। ਮੈਂ ਫੇਰ ਕਿਹਾ, ਮੈਂ ਸਰ ਮੇਰੀ ਸੈਲਰੀ ਦਿਓ। ਕਹਿੰਦਾ ਅਸੀਂ ਨਹੀਂ ਦੇਣੀ ਹੈਗੀ। ਤੇ ਮੇਰੇ ਨਾਲ ਮੈਂ ਬੈਠ ਗਈ। ਮੈਂ ਕਿਹਾ ਸਰ ਮੈਂ ਸੈਲਰੀ ਲੈ ਕੇ ਜਾਊਂਗੀ ਆਪਣੀ, ਵੀ ਮੈਂ ਮਜ਼ਦੂਰੀ ਕੀਤੀ ਆ, ਕੰਮ ਕੀਤਾ ਹੈ ਨਾ, ਵੀ ਮੈਂ ਭੀਖ ਨਹੀਂ ਮੰਗ ਰਹੀ ਤੇਰੇ ਤੋਂ। ਤੇ ਕਹਿੰਦਾ ਨਹੀਂ ਵੀ ਅਸੀਂ ਨਹੀਂ ਦੇਣੀ ਹੈਗੀ ਸੈਲਰੀ। ਤਾਂ ਮੇਰੇ ਨਾਲ ਬਾਂਹ ਤੋਂ ਫੜ ਕੇ ਮੈਨੂੰ ਸੋਫੇ ਤੋਂ ਖਿੱਚਿਆ ਉਹਨਾਂ ਨੇ, ਧੱਕਾ ਮੁੱਕੀ ਕਰਦਾ ਮੈਨੂੰ ਵੇਟਿੰਗ ਰੂਮ ਤੱਕ ਖਿੱਚ ਕੇ ਲੈ ਗਿਆ ਸਰ। ਕਹਿੰਦਾ ਆ ਜਾ ਤੈਨੂੰ ਦਿੰਨਾ ਸੈਲਰੀ। ਵੀ ਜਿੱਥੇ ਟੱਚ ਨਹੀਂ ਕਰਨਾ ਸੀ ਉੱਥੇ ਵੀ ਟੱਚ ਕੀਤਾ ਉਹਨੇ ਗਲਤ ਜਗ੍ਹਾ ਤੇ। ਵੀ ਮੇਰੇ ਨਾਲ ਬਹੁਤ ਮਿਸਬਿਹੇਵ ਕੀਤਾ ਵੀ ਏਦਾਂ ਧੱਕੇ।
ਕੌਣ ਹੈ ਵਿਅਕਤੀ, ਕੌਣ ਹੈ? ਉਹਦਾ ਨਾਮ ਕੀ ਹੈ?
ਸਰ ਅੰਕੇਤ ਹੈ, ਪਿੰਡ ਚ ਗੋਲੂ ਕਹਿੰਦੇ ਨੇ, ਬਾਣੀਆ ਕਾਸਟ ਦਾ ਅੰਕੇਤ ਸਰ ਆ, ਵੀ ਓਦਾਂ ਗੋਲੂ ਕਹਿੰਦੇ ਨੇ ਪਿੰਡ 'ਚ।
ਕੀ ਉਹਦਾ ਕੀ ਹੈ ਉਹਦਾ ਸਕੂਲ ਤੇ ਉਹਦਾ ਕੀ ਹੈ ਉਹਦਾ?
ਸਰ ਪ੍ਰਿੰਸੀਪਲ ਨੇ ਆਪਣਾ ਸਕੂਲ ਖੋਲਿਆ ਹੋਇਆ।
ਪ੍ਰਾਈਵੇਟ ਸਕੂਲ ਹੈ ਇਹ?
ਹਾਂਜੀ, ਪ੍ਰਾਈਵੇਟ ਸਕੂਲ ਆਪਣਾ, ਹਾਂਜੀ।
ਤੇ ਕਿਸ ਟਾਈਪ ਦਾ, ਤੁਸੀਂ ਇੱਕ ਸ਼ੋਸ਼ਣ ਦੀ ਗੱਲ ਕੀਤੀ ਕਿ ਮੈਂ ਸਕੂਲ ਵੀ ਕਰਦੀ ਸੀ, ਘਰ ਵੀ, ਕਿਸ ਟਾਈਪ ਦਾ ਸ਼ੋਸ਼ਣ ਕਰਦਾ ਸੀ ਉਹ?
ਸਰ ਡਿਸਟਰਬ ਕਰਦਾ ਸੀਗਾ ਕਿ ਮੈਨੂੰ ਆਪਣੇ ਡਾਕੂਮੈਂਟ ਦੇ ਦਿਓ, ਵੀ ਮੈਨੂੰ ਲੋਨ ਦੀ ਲੋੜ ਹੈ, ਵੀ ਮੈਂ ਲੋਨ ਕਰਾਉਂਗਾ। ਮੈਂ ਉਦੋਂ ਵੀ ਜਵਾਬ ਦਿੱਤਾ ਹੈ ਸਰ ਵੀ ਮੈਂ ਨਹੀਂ ਪ੍ਰੂਫ ਦੇਣੇ, ਮੇਰੇ ਬੱਚੇ ਨਹੀਂ ਮੰਨਦੇ, ਵੀ ਏਦਾਂ ਮੈਂ ਬੱਚਿਆਂ ਦਾ ਬਹਾਨਾ ਲਾਇਆ। ਬਦਤਮੀਜ਼ੀ ਕਰਦਾ ਸੀਗਾ ਸਰ।
ਕੋਈ ਸ਼ਾਰੀਰਿਕ ਸ਼ੋਸ਼ਣ ਵੀ ਕੀਤਾ ਤੁਹਾਡੇ ਨਾਲ ਉਹਨੇ?
ਉਹਦੀ ਵਾਈਫ ਵੀ ਡਿਸਟਰਬ ਕਰਦੀ ਸੀ ਮੈਨੂੰ ਡਿਸਟਰਬ, ਘਰੇ ਬੁਲਾ ਕੇ ਕੰਮ ਕਰਾਉਂਦੀ ਸੀਗੀ ਸਰ। ਉਹ ਵੀ ਬੋਲਦੀ ਸੀ, ਕਹਿੰਦੀ ਤੇਰੇ ਪਤੀ ਦੀ ਡੈਥ ਹੋਈ ਹੈ, ਵੀ ਤੈਨੂੰ ਇੰਨੇ ਇੰਨੇ ਪੈਸੇ ਮਿਲੇ ਨੇ, ਵੀ ਉਹ ਤੂੰ ਸਾਨੂੰ ਚਲਾ ਦੇ। ਮੈਂ ਕਿਹਾ ਵੀ ਮੈਨੂੰ ਇੰਨੇ ਨਹੀਂ ਮਿਲੇ ਹੈਗੇ, ਵੀ ਤੈਨੂੰ ਕੌਣ ਕਹਿੰਦਾ ਮੇਰੇ ਮੂੰਹ ਤੇ ਲਿਆਓ ਏਦਾਂ ਵੀ।
ਤੁਸੀਂ ਜਦ ਸਕੂਲ ਤੇ ਇੱਥੇ ਜੁਆਇਨਿੰਗ ਕੀਤੀ ਸੀ, ਕੀ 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 ਫਾਰਮੈਲਿਟੀਆਂ ਭਰੀਆਂ ਸੀ, ਕੀ ਇਹਨਾਂ ਨੇ ਕਿਹਾ ਸੀ ਤੁਹਾਨੂੰ?
ਸਰ, ਉਹਨਾਂ ਨੇ ਕਿਹਾ ਸੀ ਵੀ ਸਾਰਾ ਮਤਲਬ ਕੰਮ ਕਰਨਾ ਪਊਗਾ, ਜੋ ਵੀ ਅਸੀਂ ਸਕੂਲ 'ਚ ਕਰਾਵਾਂਗੇ, ਵੀ ਸਕੂਲ ਦਾ ਕਰਨਾ ਪਊਗਾ। ਮੈਂ ਹਾਂ ਵੀ ਭਰੀ ਸੀ ਵੀ ਮੈਂ ਹਾਂ ਸਕੂਲ 'ਚ ਕਰੂੰਗੀ। ਮੈਂ ਮਤਲਬ ਇਹ ਨਹੀਂ ਉਹਨਾਂ ਨੇ ਕਿਹਾ ਸੀ ਵੀ ਅਸੀਂ ਘਰ ਕੰਮ ਕਰਾਂਗੇ ਨਾ। ਮੈਂ ਘਰ ਬਾਰੇ ਹਾਂ ਵੀ ਭਰੀ ਸੀਗੀ ਵੀ ਮੈਂ ਕਰੂੰਗੀ ਘਰ।
ਕਿੰਨੇ ਸਾਲ ਤੋਂ ਇਹ ਘਰ ਦਾ ਕੰਮ ਕਰ ਰਹੇ ਸੀ? ਕਿੰਨੇ ਸਾਲ ਹੋ ਗਏ ਇੱਥੇ ਸੇਵਾ ਨਿਭਾ ਰਹੇ ਹੋ ਤੇ ਘਰ ਕਿੰਨੇ ਸਾਲ ਕੰਮ ਕੀਤਾ ਤੁਸੀਂ?
ਚਾਰ ਪੰਜ ਵਾਰ ਗਈ ਹਾਂ ਸਰ ਉਹਦੇ ਘਰੇ ਮੈਂ।
ਤੇ ਕੁੱਟਮਾਰ ਕਰਦਾ ਸੀ ਤੁਹਾਨੂੰ?
ਕੱਪੜੇ ਵੀ ਧਵਾਉਂਦਾ ਸੀ ਸਰ, ਮੇਰੇ ਤੋਂ ਬਰਤਨ ਮੰਜਾਉਂਦੇ ਸੀਗੇ।
ਤੇ ਹੁਣ ਤੁਸੀਂ ਆਏ ਹੋ ਇੱਥੇ, ਦਰਖਾਸਤ ਦਿੱਤੀ ਹੈ ਐਸਐਸਪੀ ਸਾਹਿਬ ਨੂੰ।
ਮੈਂ ਕਿਹਾ ਹਾਂਜੀ।
ਤੇ ਕੀ ਮੰਗ ਕਰਦੇ ਹੋ ਕੀ?
ਸਰ, ਇਨਸਾਫ ਮਿਲਣਾ ਚਾਹੀਦਾ ਮੈਨੂੰ।
ਤੁਹਾਡੀ ਕਿਹਦੇ ਕੋਲ ਹੈ FIR complain, ਕਿਹਦੇ ਕੋਲ ਹੈ?
ਡੀਐਸਪੀ ਨੇਹਾ ਅਗਰਵਾਲ।
ਡੀਐਸਪੀ ਨੇਹਾ ਅਗਰਵਾਲ ਕੋਲ।
ਤੁਸੀਂ ਮਿਲੇ ਹੋ ਉਹਨਾਂ ਨਾਲ?
ਹਾਂਜੀ ਸਰ, ਤਿੰਨ ਚਾਰ ਵਾਰ ਆ ਚੁੱਕੀ ਹੈ ਉਰੇ।
ਕੀ ਕਹਿੰਦੇ ਮੈਡਮ?
ਵੀ ਮੈਡਮ ਕਹਿੰਦੇ ਉਹਨਾਂ ਨੂੰ ਬੁਲਾਉਂਦੇ ਆ, ਬੁਲਾਉਂਦੇ ਆ। ਸਰ, ਆਉਂਦੇ ਨਹੀਂ ਹੈਗੇ ਉਹ, ਦੂਜੀ ਪਾਰਟੀ ਨਹੀਂ ਆਉਂਦੀ, ਐਂਟੀ ਪਾਰਟੀ ਆਉਂਦੀ ਨਹੀਂ। ਪਹਿਲਾਂ ਵੀ ਫੋਨ ਕੀਤੇ ਨੇ ਤੇ ਚੱਕਿਆ ਨਹੀਂ ਉਹਨਾਂ ਨੇ ਫੋਨ।
ਤੁਸੀਂ ਸਕੂਲ ਦੀ ਗੱਲ ਕੀਤੀ ਹੈ, ਕਿੰਨੇ ਉੱਥੇ ਟੋਟਲ ਹੈਗੇ ਆ ਕਰਮਚਾਰੀ ਜਿਹੜੇ ਕੰਮ ਕਰਦੇ ਆ?
ਸਰ, ਪਹਿਲਾਂ ਤਿੰਨ ਸੀਗੇ, ਹੁਣ ਤਿੰਨ ਹੋਰ ਹੋ ਗਏ, ਮਤਲਬ ਉਹਨਾਂ ਤਿੰਨ ਹੋ ਗਏ ਆ ਗਏ ਵੀ ਤਾਂ ਮੈਨੂੰ ਧੱਕੇ ਮਾਰ ਕੇ ਕੱਢੇ ਵੀ ਸਾਡੇ ਕੋਲ ਸਟਾਫ ਵਾਧੂ ਹੋ ਗਿਆ।
ਕੱਲੀ ਮਹਿਲਾਵਾਂ ਵਾ ਇਹ ਸਕੂਲ?
ਹਾਂਜੀ, ਮਹਿਲਾਵਾਂ ਹੀ ਆ, ਹਾਂਜੀ।
ਜੈਂਟਸ ਕੋਈ ਨਹੀਂ ਹੈ?
ਜੈਂਟਸ ਕੋਈ ਨਹੀਂ ਹੈ ਸਰ।
ਬਸ ਜੈਂਟਸ ਪ੍ਰਿੰਸੀਪਲ ਹੈ।
ਹਾਂਜੀ, ਸਿਕਿਉਰਿਟੀ ਗਾਰਡ ਰੱਖਿਆ ਸੀ ਸਰ, ਹਰੇਕ ਦੀ ਸੈਲਰੀ ਮਾਰਦਾ, ਜਿਹਨੂੰ ਵੀ ਹਟਾਉਂਦਾ ਹੈ ਮਤਲਬ ਉਹਦੀ।
ਕਿਤਨੀ ਸੈਲਰੀ ਕਹੀ ਗਈ ਸੀ ਤੁਹਾਨੂੰ ਜਦ ਤੁਸੀਂ ਇੱਥੇ ਜੁਆਇਨਿੰਗ ਕੀਤੀ ਸੀ?
ਤਿੰਨ ਤੇ ਰੱਖਿਆ ਸੀਗਾ ਸਰ, ਹੁਣ ਵੀ 4000 ਹੋ ਗਿਆ ਸੀ, 500 ਵਧਾਉਂਦਾ ਸਾਲ ਬਾਅਦ ਤੇ।
ਹਾਂ ਸਰ, ਕੀ ਨਾਮ ਹੈ?
ਸਰ, ਦਰਸ਼ਨ ਸਿੰਘ, ਪਵਨ ਵਾਲਮੀਕੀ ਤੀਰਥ ਸ਼੍ਰੀ ਅੰਮ੍ਰਿਤਸਰ ਸਾਹਿਬ ਪੰਜਾਬ ਪ੍ਰਧਾਨ।
ਤੇ ਕੀ ਮਾਮਲਾ ਹੈ ਜਿਹੜੇ ਲੇਡੀਜ਼ ਆਏ ਪਏ ਆ ਨੇਹਾ ਅਗਰਵਾਲ ਜੀ ਕੋਲ, ਡੀਐਸਪੀ ਮੈਡਮ ਕੋਲ, ਤੇ ਕੀ ਮਾਮਲਾ ਕੀ ਹੈ ਸਰ ਇਹਨਾਂ ਦਾ?
ਸਰ, ਇਹ ਪਹਿਲਾਂ ਜਥੇਬੰਦੀ ਨਾਲ ਵੀ ਜੁੜੀ ਹੋਈ ਹੈ ਬੀਬੀ ਹਰਵਿੰਦਰ ਕੌਰ, ਸਾਡੇ ਜਿਹੜੇ ਵਰਕਰ ਵੀ ਨੇ ਜਥੇਬੰਦੀ ਦੇ ਪਵਨ ਵਾਲਮੀਕੀ ਤੀਰਥ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ। ਤੇ ਮੈਨੂੰ ਦੁੱਖ ਦੀ ਗੱਲ ਹੈ ਕਿ ਇੱਕ ਮਹਿਲਾ ਦੀ ਸੁਣਵਾਈ ਨਹੀਂ ਜਿਹੜੀ ਹੋਈ। ਡੀਐਸਪੀ ਮੈਡਮ ਜਿਹੜੇ ਹੈਗੇ ਨੇ, ਇੱਕ ਮਹਿਲਾ ਨੇ, ਔਰ ਅਸੀਂ 14/7/2025 ਦੇ ਵਿੱਚ ਮਾਨਯੋਗ ਐਸਐਸਪੀ ਸਾਹਿਬ ਨੂੰ ਇੱਕ ਦਰਖਾਸਤ ਦਿੱਤੀ ਸੀਗੀ ਕਿ ਜਿਹੜਾ ਇਹਨਾਂ ਨਾਲ ਕੰਮ ਦੇ ਦੌਰਾਨ ਸ਼ੋਸ਼ਣ ਹੋਇਆ, ਔਰ ਜਦੋਂ ਇਹਨਾਂ ਨੇ ਆਪਣੀ ਤਨਖਾਹ ਮੰਗੀ ਹੈ, 135 ਰੁਪਏ ਤਨਖਾਹ ਹੈ, ਡੀਸੀ ਰੇਟ ਤੋਂ ਵੀ ਘੱਟ ਤਨਖਾਹ ਹੈ ਇਹਦੀ, ਔਰ ਉਹਨਾਂ ਨੇ ਬਿਲਕੁਲ ਇਹਨਾਂ ਨੂੰ ਬੰਨ੍ਹ ਕੇ ਰੱਖਿਆ ਹੋਇਆ ਹੈ ਇਸ ਸਕੂਲ ਦੇ ਵਿੱਚ। ਇਹ ਦੇਖੋ, ਸਾਈਨ ਕਰਾ ਕੇ ਪੂਰਾ ਇਹਨਾਂ ਨੂੰ ਬਾਈ ਡਾਟਾ ਪੂਰਾ ਆਪਣਾ ਤਰੀਕ ਪਾ ਕੇ ਪੂਰਾ ਸ਼ੋਸ਼ਣ ਉੱਥੇ ਜਿਹੜਾ ਲੇਬਰਾਂ ਨਾਲ ਕੀਤਾ ਜਾਂਦਾ, ਖਾਸ ਕਰਕੇ ਔਰਤਾਂ ਨਾਲ। ਔਰ ਉਸ ਬੰਦੇ ਨੇ ਇਹਨਾਂ ਨੂੰ ਸ਼ੋਸ਼ਣ ਕੀਤਾ ਹੈ। ਜਦੋਂ ਇਹਨਾਂ ਨੇ ਘਰੇ ਕੰਮ ਕਰਨ ਤੋਂ ਇਨਕਾਰ ਕੀਤਾ, ਜਿਹੜੀ ਮੇਨ ਗੱਲ ਹੈ, ਤਾਂ ਉਸ ਬੰਦੇ ਨੇ ਬੀਬੀ ਦੇ ਦੱਸਣ ਮੁਤਾਬਕ ਇਹਨਾਂ ਦੀ ਬਾਂਹ ਫੜੀ ਹੈ। ਜੇ ਕੋਈ ਕਿਸੇ ਵੀ ਲੇਡੀਜ਼ ਨਾਲ ਇਸ ਤਰ੍ਹਾਂ ਦਾ ਜੈਂਟਸ ਦਾ, ਦੂਜੇ ਜੈਂਟਸ ਦਾ ਹੱਕ ਨਹੀਂ ਬਣਦਾ ਕਿ ਉਹ ਕਿਸੇ ਲੇਡੀਜ਼ ਦੀ ਬਾਂਹ ਫੜੇ। ਬਾਂਹ ਫੜ ਕੇ ਇਹਨਾਂ ਨੂੰ ਬਦਤਮੀਜ਼ੀ ਨਾਲ ਉਹ ਬੋਲਿਆ, ਜਾਤੀ ਤੌਰ ਤੇ ਵੀ ਇਹਨਾਂ ਨੂੰ ਜਲੀਲ ਕੀਤਾ ਕਿ ਤੇਰੀ ਔਕਾਤ ਤੈਨੇ ਦਿਖਾ ਦਿੱਤੀ ਹੈ।
ਸੋ ਬੀਬੀ ਨੇ ਦੱਸਿਆ ਕਿ ਮੈਨੂੰ ਉਹਨਾਂ ਨੇ ਗਲਤ ਤਰੀਕੇ ਨਾਲ ਟੱਚ ਕੀਤਾ, ਜੋ ਕਿ ਬਹੁਤ ਹੀ ਨਿੰਦਣਯੋਗ ਗੱਲ ਹੈ। ਪਰ ਸਾਨੂੰ ਦੁੱਖ ਇਸ ਗੱਲ ਦਾ ਕਿ ਅਸੀਂ ਤਿੰਨ ਵਾਰ ਉਰੇ ਡੀਐਸਪੀ ਮੈਡਮ ਨੇਹਾ ਅਗਰਵਾਲ ਕੋਲ ਆ ਗਏ, ਕੋਈ ਸਾਡੀ ਸੁਣਵਾਈ ਨਹੀਂ। ਦੋ ਵਾਰ, ਤਿੰਨ ਵਾਰ ਮੈਂ ਆ ਲਿਆ। ਅੱਜ ਵੀ ਅਸੀਂ 10 ਵਜੇ ਦੇ ਬੈਠੇ ਹਾਂ, ਹੁਣ ਤਕਰੀਬਨ 3 ਵਜੇ ਪਏ ਨੇ। ਇਸ ਤੋਂ ਬਾਅਦ ਰੀਡਰ ਸਾਹਿਬ ਕਹਿੰਦੇ ਵੀ ਉਹ ਆਉਂਦੇ ਨਹੀਂ ਹੈਗੇ, ਤੁਸੀਂ ਆਪਣਾ ਜੋ ਵੀ ਕਰਨਾ ਤੁਸੀਂ ਕਰੋ। ਸੋ ਮੈਂ ਅੱਜ ਤੁਹਾਡੇ ਮੀਡੀਆ ਦੇ ਜ਼ਰੀਏ ਦੱਸਣਾ ਚਾਹੁੰਦਾ ਕਿ ਅਸੀਂ ਆਪਣੀ ਵਾਲਮੀਕੀ ਤੀਰਥ ਵੱਲੋਂ ਜੇਕਰ ਇਹ 5 ਦਿਨਾਂ ਦੇ ਵਿੱਚ ਸੁਣਵਾਈ ਨਾ ਹੋਈ ਤਾਂ ਬੀਬੀ ਨੂੰ ਲੈ ਕੇ ਜਿਹੜਾ ਉਹ ਸਕੂਲ ਹੈ ਬਲਵੇੜੇ, ਪ੍ਰਾਈਵੇਟ ਸਕੂਲ ਹੈ ਅੰਕਰ ਦਾ, ਉਹਨਾਂ ਦੇ ਖਿਲਾਫ ਉੱਥੇ ਮੋਰਚਾ ਖੋਲਾਂਗੇ ਜਥੇਬੰਦੀ ਵੱਲੋਂ, ਜੇਕਰ ਨਾ ਇਹ ਸੁਣਵਾਈ ਹੋਈ। ਔਰ ਇਹਦੀ ਜ਼ਿੰਮੇਵਾਰੀ ਜਿਹੜੀ ਹੋਊਗੀ ਪਟਿਆਲਾ ਪ੍ਰਸ਼ਾਸਨ ਦੀ ਹੋਊਗੀ।
ਕੀ ਲੱਗਦਾ ਕਿ ਮਹਿਲਾਵਾਂ ਨਾਲ ਜਿਹਦੇ ਤੇ ਸਰਕਾਰਾਂ ਵੱਲੋਂ ਜਿਹੜੇ ਕਿ ਮਹਿਲਾਵਾਂ ਬਾਰੇ ਕਹੇ ਗਿਆ, ਉਹਨਾਂ ਦਾ ਇੱਜ਼ਤ ਮਾਨ ਤੋਂ ਨੰਨੀ ਛਾਂ ਵਰਗੀ ਉਹ ਮੁਹਿੰਮ ਚਲਾ ਰਹੇ, ਲੇਕਿਨ ਤੁਸੀਂ ਇੱਕ ਇਲਜ਼ਾਮ ਲਾ ਰਹੇ ਹੋ
ਕਿਹੜੀ ਸਰਕਾਰ ਦੀ, ਕਿਹੜੇ ਸਿਸਟਮ ਦੀ ਗੱਲ ਕਰਦੇ ਹੋ? ਸਰਕਾਰ ਨਾਂ ਦੀ ਕੋਈ ਚੀਜ਼ ਨਹੀਂ, ਕਾਨੂੰਨ ਨਾਂ ਦੀ ਕੋਈ ਚੀਜ਼ ਨਹੀਂ। ਪਿੱਛੇ ਜੇ ਤੁਹਾਨੂੰ ਪਤਾ ਬੱਲਾ ਪਿੰਡ ਦੇ ਵਿੱਚ ਇੱਕ ਬਜ਼ੁਰਗ ਔਰਤ ਦੀ ਕੁੱਟਮਾਰ ਹੋਈ ਆ, ਉਹਦਾ ਸਟੈਂਡ ਲੈ ਕੇ ਅਸੀਂ ਪਰਚਾ ਕਰਵਾਇਆ ਫੌਜਦਾਰੀ ਦਾ, ਤੇ ਅੱਜ ਬਲਵੇੜੇ ਦੀ ਇਸ ਤਰ੍ਹਾਂ ਹੀ ਘਟਨਾ ਹੈ। ਤੇ ਸਰਕਾਰ ਨਾਂ ਦੀ ਤੁਸੀਂ ਗੱਲ ਕਰਦੇ ਹੋ, ਸਰਕਾਰ ਨੇ ਤਾਂ ਪਹਿਲੇ ਹੀ ਘਟੀਆ ਮਜ਼ਾਕ ਕੀਤਾ ਹੋਇਆ, 1000 ਰੁਪਈਆ ਜਿਹੜਾ ਬੀਬੀਆਂ ਨੂੰ ਪਾਉਣ ਦਾ ਖਾਤੇ 'ਚ, ਅੱਜ ਤੁਹਾਡੇ ਸਾਹਮਣੇ 3 ਸਾਲ ਹੋ ਚੁੱਕੇ ਨੇ। ਤੇ ਅੱਜ ਜਿਹੜੀ ਇਹ ਬੀਬੀ ਨਾਲ ਧੱਕਾ ਹੋਇਆ ਹਰਵਿੰਦਰ ਕੌਰ ਨਾਲ, ਇਹ ਅਸੀਂ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ। ਔਰ ਮੈਂ ਸਰਕਾਰ ਨੂੰ ਵੀ ਬੇਨਤੀ ਕਰੂੰਗਾ ਕਿ ਮਾੜੀ ਮੋਟੀ ਆਪਣੀ ਜਾਗ ਖੋਲੋ। ਜਿਹੜੀਆਂ ਮਹਿਲਾਵਾਂ ਨੇ ਉਹ ਸੁਰੱਖਿਅਤ ਨਹੀਂ ਹੈਗੀਆਂ ਸਕੂਲਾਂ 'ਚ, ਕਾਲਜਾਂ 'ਚ, ਬੇਟੀਆਂ ਸਾਡੀਆਂ ਸੜਕਾਂ ਰੋਡਾਂ ਦੇ ਉੱਤੇ ਸਰੇਆਮ ਗੁੰਡਾਗਰਦੀ, ਖਾਸ ਕਰਕੇ ਪਟਿਆਲੇ ਦੇ ਵਿੱਚ ਬਹੁਤ ਜ਼ਿਆਦਾ ਗੁੰਡਾਗਰਦੀ ਜਿਹੜੀ ਫੈਲਦੀ ਜਾ ਰਹੀ ਆ, ਉਹਨੂੰ ਨੱਥ ਪਾਈ ਜਾਵੇ। ਔਰ ਇਹ ਮੈਂ ਦੁਬਾਰਾ ਫਿਰ ਤੁਹਾਡੇ ਮੀਡੀਆ ਦੇ ਜ਼ਰੀਏ ਬੇਨਤੀ ਕਰੂੰਗਾ, ਅਸੀਂ ਉਹਦੇ ਸਕੂਲ ਦੇ ਮੂਹਰੇ ਪੱਕਾ ਧਰਨਾ ਲਾਵਾਂਗੇ ਆਪਣੀ ਜਥੇਬੰਦੀ ਵੱਲੋਂ, ਜੇਕਰ ਇਹਨੂੰ ਜਲਦੀ ਇਨਸਾਫ ਨਾ
ਤੁਸੀਂ ਐਸਐਸਪੀ ਸਾਹਿਬ ਨੂੰ ਮਿਲੇ ਦੁਬਾਰਾ?
ਨਹੀਂ, ਦੁਬਾਰਾ ਸਰ ਅਸੀਂ ਐਸਐਸਪੀ ਸਾਹਿਬ ਨੂੰ ਨਹੀਂ ਮਿਲੇ, ਪਰ ਮੈਂ ਕੱਲ ਜਾਂ ਪਰਸੋਂ ਦਾ ਰੱਖ ਕੇ ਬੀਬੀ ਨੂੰ ਨਾਲ ਲੈ ਕੇ ਮਾਨਯੋਗ ਐਸਐਸਪੀ ਸਾਹਿਬ ਤੇ ਮਾਨਯੋਗ ਡੀਸੀ ਮੈਡਮ ਨੂੰ ਇੱਕ ਅਸੀਂ ਮੈਮੋਰੈਂਡਮ ਦਵਾਂਗੇ, ਉਹਦੇ ਵਿੱਚ ਆਪਣੀ ਤਰੀਕ ਤੇ ਟਾਈਮ ਪਾਵਾਂਗੇ ਤਾਂ ਜੋ ਪੱਕਾ ਮੋਰਚਾ ਉੱਥੇ ਲਾਇਆ ਜਾਵੇ।
ਦਰਸ਼ਨ ਜੀ, ਜਿੱਦਾਂ ਤੁਸੀਂ ਕਹਿ ਰਹੇ ਹੋ ਕਿ ਅਸੀਂ ਧਰਨਾ ਵੀ ਲਾਵਾਂਗੇ, ਸ਼ੋਸ਼ਣ ਹੋਇਆ, ਕੀ ਹੋਰ ਵੀ ਮਹਿਲਾਵਾਂ ਨਾਲ ਹੋਇਆ ਕਿ ਇਕੱਲੇ ਹੀ ਉਹਨਾਂ ਦਾ ਹਰਵਿੰਦਰ ਕੌਰ
ਨਹੀਂ, ਦੱਸਿਆ ਹਰਵਿੰਦਰ ਕੌਰ ਜੀ ਨੇ, ਪਰ ਦੱਬੀ ਆਵਾਜ਼ ਦੇ ਵਿੱਚ ਜਿਹੜਾ ਅਸੀਂ ਕੀਤਾ ਹੈ, ਉੱਥੇ ਪਤਾ ਕੀਤਾ ਹੈ, ਉੱਥੇ ਸ਼ੋਸ਼ਣ ਸਾਰਿਆਂ ਨਾਲ ਹੀ ਹੋ ਰਿਹਾ ਹੈ। ਔਰ ਇੱਕ ਦੁੱਖ ਦੀ ਗੱਲ ਇਹ ਹੈ ਕਿ ਜਿਹੜਾ ਮਾਨਯੋਗ ਪੰਚਾਇਤ ਹੁੰਦੀ ਹੈ, ਸਰਪੰਚ ਹੁੰਦਾ, ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ, ਮੈਂ ਖੁਦ ਇਹ ਆਪਣੇ ਨੇ ਚਾਚਾ ਸਹੁਰਾ ਜੀ ਨੇ ਸੁੱਚਾ ਸਿੰਘ ਜੀ ਬਠੋਈ ਤੋਂ, ਇਹਨਾਂ ਨੂੰ ਮੈਂ ਨਾਲ ਭੇਜਿਆ ਮਾਮਾ ਜੀ ਨੂੰ ਇਹਨਾਂ ਦੇ ਨੂੰ ਕਿ ਸਰਪੰਚ ਸਾਹਿਬ ਨਾਲ ਮੇਰੀ ਗੱਲ ਕਰਾਓ ਤੇ ਸਰਪੰਚ ਸਾਹਿਬ ਨੂੰ ਪੁੱਛੋ ਕਿ ਸਮਝੌਤਾ ਕਰਵਾ ਦੇਵੇ ਇਹਨਾਂ ਦਾ ਜੋ ਬਣਦਾ ਰਾਈਟ, ਤੇ ਉਹ ਮਾਫੀ ਮੰਗੇ ਵੀ ਇਹਨੂੰ ਪੰਚਾਇਤ ਚ ਨਿਬੇੜ ਦਿਓ। ਤੇ ਸਰਪੰਚ ਨੇ ਉਲਟਾ ਉਹਦਾ ਨੰਬਰ, ਮੇਰਾ ਨੰਬਰ ਦੇ ਦਿੱਤਾ ਉਹਨੂੰ, ਉਹਦਾ ਫੋਨ ਆਇਆ, ਕਹਿੰਦਾ ਜੋ ਕਰਨਾ ਕਰ ਲਓ, ਇਹ ਰਿਸ਼ਤੇਦਾਰ ਖੜੇ ਨੇ, ਇਹਨਾਂ ਨੂੰ ਵੀ ਕਹਿੰਦਾ ਜੋ ਉਹਨਾਂ ਨੇ ਕਰਨਾ ਕਰ ਲਓ। ਐਡੀ ਮੇਰਾ ਬੰਦੇ ਦਾ ਦਿਮਾਗ ਖਰਾਬ।
ਰੁਕੀ ਵੀ ਹੈ ਇਹਨਾਂ ਦੀ, ਕਿਤਨੀ ਰੁਕੀ ਵੀ ਹੈ ਤੇ ਕਿਤਨੇ ਕਿਹਾ ਗਿਆ?
ਸਰ, 3 ਤੋਂ 4 ਮਹੀਨੇ ਦੀ ਇਹਦੀ ਤਨਖਾਹ ਰੁਕੀ ਹੋਈ ਹੈ। ਸਾਨੂੰ ਤਨਖਾਹ ਦਾ ਨਹੀਂ, ਤਨਖਾਹ ਕਿਸ ਗੱਲ ਨਾਲ ਲਿਖ ਕੇ ਹੋਈ ਹੈ, ਕਿਵੇਂ ਦੇਣੀ ਹੈ, ਕਿਵੇਂ ਨਹੀਂ ਦੇਣੀ, ਉਹ ਉਹਨਾਂ ਦਾ ਕੰਮ ਹੈ, ਇਹਨਾਂ ਦਾ ਲੈਣਾ। ਸਾਡਾ ਤਾਂ ਸਿਰਫ ਇਹ ਮਕਸਦ ਹੈ ਕਿ ਉਹ ਇੱਕ ਦੂਜੇ ਮਰਦ ਨੂੰ ਔਰਤ ਦਾ ਹੱਥ, ਇੱਕ ਵਿਧਵਾ ਔਰਤ ਦਾ ਹੱਥ ਫੜਿਆ ਹੈ, ਸਮਾਜ ਦੇ ਵਿੱਚ ਆਪਾਂ ਰਹਿੰਦੇ ਆ, ਔਰ ਕਿਸ ਤਰੀਕੇ ਨਾਲ ਫੜਿਆ, ਕਿਉਂ ਇਸ ਤਰ੍ਹਾਂ ਉਹਨੂੰ ਗਲਤ ਟੱਚ ਕੀਤਾ ਔਰ ਕਿਉਂ ਇਹਦੀ ਸ਼ਾਨ ਦੇ ਖਿਲਾਫ ਉਹ ਬੋਲਿਆ। ਉਹ ਕਹਿੰਦਾ ਵੀ ਤੈਨੂੰ ਤੇਰੀ ਔਕਾਤ, ਅੱਜ ਤੇਰੀ ਔਕਾਤ ਦਿਖਾਤੀ ਤੈਂ। ਤੇ ਜਿਹੜੀਆਂ ਗੱਲਾਂ ਸਾਨੂੰ ਉੱਥੋਂ ਸੁਣਨ ਨੂੰ ਮਿਲੀਆਂ ਨੇ, ਇਸ ਕਰਕੇ ਜਿਹੜਾ ਜਥੇਬੰਦੀ ਨੇ ਸਟੈਂਡ ਲਿੱਤਾ ਹੈ ਕਿ ਜਿਹੜਾ ਮਸਲਾ ਇਹਨੂੰ ਵੱਡੇ ਪੱਧਰ ਤੇ ਅਸੀਂ ਮਹਿਲਾ ਕਮਿਸ਼ਨ ਕੋਲ ਵੀ ਲੈ ਕੇ ਜਾਵਾਂਗੇ ਜੇਕਰ ਸੁਣਵਾਈ ਨਾ ਹੋਈ ਹੋਵੇ।